ਚੇਤ 7 ਦਿਨ ਗਿਆ ਸੀ। ਦੋ ਘੜੀਆਂ ਦੇ ਤੜਕੇ ਲਾਜੋ ਦੇ ਘਰ ਕਾਕਾ ਹੋਇਆ। ਜੀਵਾਂ ਦਾਈ ਦੇ ਮੂੰਹੋਂ ਵਧਾਈ ਸੁਣ ਕੇ ਰਾਮੇ 'ਤੇ ਸੱਗਵੀਂ ਜਵਾਨੀ ਆ ਗਈ। ਉਹਨੂੰ ਇਉਂ ਭਾਸਣ ਲੱਗਾ ਜਿਵੇਂ ਉਦਾਲੇ ਦੀਆਂ ਕੰਧਾਂ ਵਿੱਚੋਂ ਵੀ ਵਧਾਈਆਂ ਦੀ ਆਵਾਜ਼ ਆ ਰਹੀ ਹੋਵੇ। ਉਹਨੂੰ ਦੁਨੀਆਂ ਦੀ ਸਭ ਤੋਂ ਵੱਡੀ ਖੁਸ਼ੀ ਪ੍ਰਾਪਤ ਹੋ ਗਈ ਸੀ। ਅੱਧ ਉਮਰ ਤੱਕ ਉਹਨੇ ਇਹ ਸੁਪਨਾ ਵੀ ਕਦੇ ਨਹੀਂ ਸੀ ਡਿੱਠਾ। ਇਹ ਸਭ ਧੌਂਕਲ ਵਾਲੇ ਪੀਰ ਦੀ ਮਿਹਰ ਏ, ਉਹਨੇ ਦਿਲ ਵਿੱਚ ਸੋਚਿਆ। ਨਾਲ ਹੀ ਉਹਨੇ ਧੌਂਕਲ ਵੱਲ ਧਿਆਨ ਕਰਕੇ ਸਿਰ ਝੁਕਾ ਦਿੱਤਾ। ਹੱਛਾ, ਹੁਣ ਤਾਂ ਇਹਦੀ ਮਾਂ ਆਵੇਗੀ ਨਾ ਦੋਹਤਰੇ ਨੂੰ ਵੇਖਣ। ਰਾਮਿਆ, ਅੱਲਾ ਦਾ ਨਾਂ ਲੈ ਕੇ ਸਵੇਰੇ ਈ ਵਧਾਈ ਭੇਜ ਦੇ, ਜੀਵਾਂ ਨੇ ਸਲਾਹ ਦਿੱਤੀ। ਮੇਰੀ ਮੰਨੇਂ ਤਾਂ ਰਾਜੇ ਨੂੰ ਘੱਲ ਦੇ। ਨਹੀਂ, ਰਾਜੇ ਨੂੰ ਕੀ ਖੇਚਲ ਦੇਣੀ ਏ, ਚਿੱਠੀ ਪਾ ਦਿਆਂਗੇ। ਤੀਜੇ ਦਿਨ ਤਾਂ ਖ਼ਤ ਅੱਪੜ ਜਾਂਦਾ ਏ ਉੱਥੇ, ਰਾਮੇ ਨੇ ਢਾਹੂ ਜਿਹੀ ਸੁਰ ਵਿੱਚ ਉੱਤਰ ਦਿੱਤਾ। ਕਿਹਾ ਨਹੀਂ ਜਾ ਸਕਦਾ ਰਾਮੇ ਨੇ ਸੱਸ ਨੂੰ ਚਿੱਠੀ ਪਾਈ ਜਾਂ ਨਹੀਂ, ਪਰ ਲਾਜੋ ਦੇ ਪੇਕਿਆਂ ਤੋਂ ਆਇਆ ਕੋਈ ਨਾ। ਦਾਈ ਦੇ ਆਉਣ 'ਤੇ ਦੋਵੇਂ ਵੇਲੇ ਜ਼ਿਕਰ ਜ਼ਰੂਰ ਚੱਲ ਪੈਂਦਾ। ਲਾਜੋ, ਮੁੰਡੇ ਦੀ ਨਾਨੀ ਤਾਂ ਨਾ ਆਈ ਅੱਜ ਵੀ, ਜੀਵਾਂ ਨੇ 13ਵੇਂ ਦਿਨ ਲਾਜੋ ਨੂੰ ਬਾਹਰ ਵਧਾਉਂਦਿਆਂ ਕਿਹਾ। ਉਹਦੀ ਆਵਾਜ਼ ਵਿੱਚ ਕੁਝ ਗਿਲਾ ਭਾਸ ਰਿਹਾ ਸੀ। ਖਵਣੀ ਦਾਈ ਦੇ ਹੇਜੇ ਲੀੜੋਂ ਤੋਂ ਡਰਦੀ ਈ ਨਹੀਂ ਆਈ। ਮੁੰਡਾ ਚੰਗਾ ਹੋਵੇ ਤਾਂ ਆਈ ਨਾਲ ਬੋਲੇ ਨਾ, ਉਹਨੇ ਇਉਂ ਕਿਹਾ ਜਿਵੇਂ 13 ਦਿਨ ਦਾ ਬਾਲਕ ਉਹਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਹੋਵੇ। ਕੀ ਪਤਾ ਏ, ਵਿਚਾਰੀ ਨੂੰ ਅੱਖੀਂ ਤਾਂ ਦੀਂਹਦਾ ਨਹੀਂ, ਤਕੜੀ ਹੋਵੇ ਸਹੀ, ਇਹਨੇ ਵੀ ਕਿਹੜੀ ਮੁੜ ਕੇ ਕਦੇ ਸੁਰਤ ਸਾਰ ਲਈ ਏ ਉਹਦੀ। ਲਾਜੋ ਨੇ ਸਾਰੀ ਜ਼ਿੰਮੇਵਾਰੀ ਰਾਮੇ 'ਤੇ ਸਿਰ ਸੁੱਟ ਦਿੱਤੀ। ਹੁਣ ਤੱਕ ਕਾਕੇ ਦਾ ਨਾਂ ਨਾਨੀ ਦੀ ਉਡੀਕ ਵਿੱਚ ਨਹੀਂ ਸੀ ਰੱਖਿਆ। ਇਹ ਉਡੀਕ ਵੀ ਸ਼ਾਇਦ ਕਾਕੇ ਦੇ ਮਾਂ-ਪਿਓ ਨਾਲੋਂ ਦਾਈ ਨੂੰ ਹੀ ਵਧੇਰੇ ਸੀ। ਨਾਨੀ ਦੇ ਨਾ ਆਉਣ ਕਰਕੇ ਨਿਰਾਸ਼ਤਾ ਵੀ ਬਹੁਤੀ ਦਾਈ ਨੂੰ ਹੀ ਹੋਈ। ਹੁਣ ਲਾਜੋ ਰਾਣੀ, ਦਾਈ ਨੇ ਪੈਂਚਣੀ ਦਾ ਨਾਂ ਵਡਿਆ ਕੇ ਲਿਆ। ਭਲਾ ਨਾਨੀ ਦੇ ਨਾ ਆਉਣ ਦਾ ਘਾਟਾ ਓਹਾ ਪੂਰਾ ਕਰ ਦੇਵੇ ਤਾਂ? ਫੇਰ ਆਪ ਈ ਕਾਕੇ ਦਾ ਨਾਂ ਰੱਖ ਲੈ, ਨਾਨੀ ਤਾਂ ਸਾਥੋਂ ਚੋਰ ਹੋ ਗਈ। ਹੱਛਾ, ਕਦੇ ਤਾਂ ਆਵੇਗੀ ਈ, ਤੂੰ ਆਪਣਾ ਲਹਿਣਾ ਯਾਦ ਰੱਖੀਂ, ਕੋਲੋਂ ਰਾਮੇ ਨੇ ਦਾਈ ਨੂੰ ਹੌਸਲਾ ਦਿੱਤਾ। ਭਲਾ ਪੁੱਤ, ਸਰਾਧਾਂ ਪਿੱਛੋਂ ਵੀ ਕਦੇ ਕਿਸੇ ਬਾਹਮਣਾਂ ਨੂੰ ਪੁੱਛਿਆ ਏ? ਜੰਮ-ਜੰਮ ਆਵੇ ਕਾਕੇ ਦੀ ਨਾਨੀ, ਸਾਨੂੰ ਫੇਰ ਕਿਸੇ ਸਿਆਣਨਾ ਏ? ਜੀਵਾਂ ਨੇ ਉਦਾਸ ਸੁਰ ਵਿੱਚ ਉੱਤਰ ਦਿੱਤਾ। ਮਾਈ ਜੀਵਾਂ, ਘਬਰਾ ਨਾ ਤੂੰ, ਤੈਨੂੰ ਰਾਜ਼ੀ ਕਰਕੇ ਤੋਰਾਂਗੇ। ਤੂੰ ਵਾਹਿਗੁਰੂ ਆਖ ਕੇ ਨਾਂ ਰੱਖ ਮੁੰਡੇ ਦਾ, ਰਾਮੇ ਨੇ ਬੜੀ ਦਲੇਰੀ ਨਾਲ ਕਿਹਾ। ਫਿਰ ਚੇਤ ਵਿੱਚ ਜੰਮਿਆ ਏ, ਚੇਤੂ ਰੱਖ ਦਿਓ, ਵੱਡਾ ਹੋ ਕੇ ਚੇਤ ਰਾਮ ਬਣ ਜਾਵੇਗਾ, ਦਾਈ ਨੇ ਜਿਵੇਂ ਗਲੋਂ ਗਲਾਵਾਂ ਲਾਹੁਣ ਦੀ ਕੀਤੀ। ਬੱਸ, ਚੇਤੂ ਈ ਠੀਕ ਏ, ਰਾਮੇ ਨੇ ਪ੍ਰਵਾਨਗੀ ਦੀ ਮੋਹਰ ਲਾ ਦਿੱਤੀ। ਲਾਜੋ ਆਪਣੀਆਂ ਹੀ ਗਿਣਤੀਆਂ ਵਿੱਚ ਪਈ ਹੋਈ ਸੀ। ਉਹ ਨਹੀਂ ਬੋਲੀ। ਜਿਸ ਦਿਨ ਦਾ ਚੇਤੂ ਹੋਇਆ ਸੀ, ਲਾਜੋ ਨੂੰ ਭੈੜੇ ਚੰਦਰੇ ਸੁਪਨੇ ਆ ਰਹੇ ਸਨ। ਉਹਨੂੰ ਰਾਮੇ ਦੇ ਉਹ ਵੱਡੇ ਵਡੇਰੇ ਮਿਲਦੇ ਜਿਹੜੇ ਉਹਨੇ ਵੇਖੇ ਤੱਕ ਨਹੀਂ ਸਨ।
ਕਦੇ ਉਹ ਆਪਣੇ ਪਿਓ-ਦਾਦੇ ਨੂੰ ਵੀ ਸੁਪਨੇ ਵਿੱਚ ਵੇਖਦੀ। ਪਿਛਲੀ ਰਾਤ ਤਾਂ ਉਹਨੇ ਡਾਢਾ ਹੀ ਡਰਾਉਣਾ ਸੁਪਨਾ ਵੇਖਿਆ ਸੀ। ਧੌਂਕਲ ਦੇ ਮਜੌਰ ਉਹਨਾਂ ਤਿੰਨਾਂ ਨੂੰ ਘੇਰੀ ਖੜ੍ਹੇ ਸਨ। ਉਹ ਬੜੀ ਖਰਵੀਂ ਆਵਾਜ਼ ਵਿੱਚ ਗਰਜ ਰਹੇ ਸਨ, "ਕਿਉਂ ਓਏ ਰਾਮੇ ਦੇ ਬੱਚੇ, ਪੀਰ ਦਾ ਚੇਤਾ ਈ ਭੁੱਲ ਗਿਆ ਏਂ? ਹੱਛਾ, ਹੁਣ ਗੱਲ ਕਰ, ਜਾਂ ਸਾਨੂੰ ਕਾਕਾ ਦੇ ਦੇ ਜਾਂ ਕਾਕੇ ਦੀ ਮਾਂ। ਛੱਡਣੇ ਤਾਂ ਦੋਵੇਂ ਨਹੀਂ ਸਨ, ਪਰ ਜਾ ਤੇਰੇ 'ਤੇ ਰਹਿਮ ਕੀਤਾ, ਦੋਹਾਂ 'ਚੋਂ ਇੱਕ ਲੈ ਜਾ ਜੋ ਤੈਨੂੰ ਚੰਗਾ ਲੱਗਦਾ ਏ।" ਲਾਜੋ ਮਜੌਰਾਂ ਤੋਂ ਡਰਦੀ ਰਾਮੇ ਦੇ ਪਿੱਛੇ ਲੁਕਦੀ ਜਾਂਦੀ ਸੀ। ਉਹਦਾ ਕਲੇਜਾ ਧੜਕ ਰਿਹਾ ਸੀ ਕਿ ਪਤਾ ਨਹੀਂ ਰਾਮਾ ਦੋਹਾਂ ਵਿੱਚੋਂ ਕਿਹਨੂੰ ਚੁਣਦਾ ਹੈ। ਪਰ ਲਾਜੋ ਦਾ ਦਿਲ ਟੁੱਟ ਗਿਆ ਜਾਂ ਰਾਮਾ ਉਹਨੂੰ ਉੱਥੇ ਖੜ੍ਹੀ ਛੱਡ ਕੇ ਕਾਕੇ ਨੂੰ ਹਿੱਕ ਨਾਲ ਲਾ ਕੇ ਤੁਰ ਗਿਆ। ਮਗਰੋਂ ਮਜੌਰਾਂ ਨੇ ਲਾਜੋ ਨੂੰ ਘੇਰ ਲਿਆ। ਡਰੀ ਹੋਈ ਲਾਜੋ ਵੱਲ ਵੇਖ ਕੇ ਮਜੌਰਾਂ ਨੇ ਉੱਚੀ-ਉੱਚੀ ਹੱਸਣਾ ਸ਼ੁਰੂ ਕਰ ਦਿੱਤਾ। ਕਿ ਲਾਜੋ ਦੀ ਚੀਕ ਨਿਕਲ ਗਈ ਤੇ ਉਹ ਉੱਠ ਕੇ ਬਹਿ ਗਈ। ਫਿਰ ਉਹਦੀ ਅੱਖ ਨਹੀਂ ਲੱਗੀ। ਦਾਈ ਦੇ ਦੱਸੇ ਅਨੁਸਾਰ ਉਹ ਪੁਤਲੀ ਵਾਂਗ ਸਾਰਾ ਕੰਮ ਕਰਦੀ ਗਈ, ਪਰ ਉਹਦੀ ਸੁਰਤ ਰਾਤ ਦੇ ਭਿਆਨਕ ਸੁਪਨਿਆਂ ਵਿੱਚ ਉਲਝੀ ਰਹੀ। ਲਾਜੋ ਇਹ ਗੱਲ ਭੁੱਲ ਹੀ ਗਈ ਕਿ ਕੁਝ ਸਮਾਂ ਪਹਿਲਾਂ ਉਹ ਕੰਮੋ ਨਾਲ ਬਿਨਾਂ ਕਾਰਨ ਲੜ ਕੇ ਪਿੱਟ-ਪਿੱਟ ਕੇ ਘਾਇਲ ਹੋਈ ਸੀ। ਉਸ ਦਾ ਵੀ ਕੁਝ ਭੈੜਾ ਅਸਰ ਹੋ ਸਕਦਾ ਸੀ। ਨਾ ਹੀ ਬਾਲ ਦੇ ਹੋਣ ਪਿੱਛੋਂ ਉਹਨੂੰ ਲੋੜੀਂਦੀ ਖੁਰਾਕ ਮਿਲ ਸਕੀ ਸੀ। ਸਧਾਰਨ ਅਨਪੜ੍ਹ ਦਾਈ ਵੱਲੋਂ ਵੀ ਉਹਦੀ ਉਹ ਸੰਭਾਲ ਨਹੀਂ ਸੀ ਹੋਈ ਜਿਹੜੀ ਹੋਣੀ ਚਾਹੀਦੀ ਸੀ। ਨਤੀਜੇ ਵਜੋਂ ਛਿਲੇ ਵਿੱਚ ਹੀ ਉਹਨੂੰ ਇੱਕ ਦੋ ਵਾਰ ਮਾੜਾ-ਮੋਟਾ ਬੁਖ਼ਾਰ ਹੋ ਗਿਆ ਸੀ। 13ਵੇਂ ਪਿੱਛੋਂ ਉਹ ਘਟਣ ਦੀ ਥਾਂ ਵਧਣਾ ਸ਼ੁਰੂ ਹੋ ਗਿਆ। ਉਹ 2 ਦਿਨ ਕੁਝ ਠੀਕ ਰਹਿੰਦੀ ਤਾਂ ਤੀਸਰੇ ਦਿਨ ਫਿਰ ਪੈ ਜਾਂਦੀ। ਇਸੇ ਤਰ੍ਹਾਂ ਮਹੀਨਾ ਬੀਤ ਗਿਆ। ਰਾਮੇ ਨੂੰ ਫ਼ਿਕਰ ਉਦੋਂ ਬਣਿਆ ਜਾਂ ਉਹ ਪੱਕੀ ਤਰ੍ਹਾਂ ਮੰਜਾ ਮੱਲ੍ਹ ਪਈ। ਫਿਰ ਵੀ ਕਈ ਦਿਨ ਰਾਮਾ ਉਹਨੂੰ ਲੈ ਕੇ ਸ਼ਹਿਰ ਨਹੀਂ ਗਿਆ, ਕਿਉਂਕਿ ਦਾਈ ਵੱਲੋਂ ਹਰ ਵਾਰ ਪੁੱਛਣ 'ਤੇ ਇਹਾ ਤਾੜਨਾ ਕੀਤੀ ਜਾਂਦੀ ਸੀ ਕਿ ਸਵਾ ਮਹੀਨੇ ਤੋਂ ਪਹਿਲਾਂ ਬਾਲ ਨੂੰ ਘਰੋਂ ਨਹੀਂ ਕੱਢਣਾ। ਰਾਮੇ ਦੀ ਇੰਨੀ ਪਹੁੰਚ ਨਹੀਂ ਸੀ ਕਿ ਉਹ ਕਿਸੇ ਡਾਕਟਰ ਜਾਂ ਹਕੀਮ ਨੂੰ ਘਰ ਬੁਲਾ ਸਕਦਾ। ਨਾ ਹੀ ਉਸ ਛੋਟੇ ਜਿਹੇ ਪਿੰਡ ਵਿੱਚ ਕੋਈ ਸਿਆਣਾ ਹੈ ਸੀ। ਇੱਕ ਦਿਨ ਉਹ ਘਬਰਾਇਆ ਹੋਇਆ ਮੁੰਡੇ ਨੂੰ ਕੁੱਛੜ ਚੁੱਕ ਕੇ ਤੇ ਲਾਜੋ ਦੇ ਅੱਧ ਸੁੱਕੇ ਪਿੰਜਰ ਨੂੰ ਮੋਢੇ ਲਾ ਕੇ ਸ਼ਹਿਰ ਨੂੰ ਤੁਰ ਪਿਆ। 3 ਮੀਲ ਦਾ ਪੰਧ ਉਹਨਾਂ 7 ਵਾਰ ਸਾਹ ਲੈ ਕੇ ਮੁਕਾਇਆ। ਸ਼ਹਿਰ ਜਾ ਕੇ ਵੀ ਕਿਸੇ ਚੰਗੇ ਡਾਕਟਰ ਕੋਲ ਜਾਣਾ ਉਹਦੀ ਸਮਰੱਥਾ ਤੋਂ ਬਾਹਰ ਸੀ। ਉਹਨੇ ਇੱਕ ਨੀਮ ਹਕੀਮ ਨੂੰ ਹੱਥ ਵਿਖਾ ਕੇ ਆਨੇ-ਆਨੇ ਦੀਆਂ 7 ਪੁੜੀਆਂ ਲੈ ਲਈਆਂ। ਹਕੀਮ ਦੀ ਦੁਕਾਨ ਤੋਂ ਉੱਠਦਿਆਂ ਲਾਜੋ ਨੇ ਮਰਦੀ ਹੋਈ ਆਵਾਜ਼ ਵਿੱਚ ਕਿਹਾ, "ਇਹ ਪੁੜੀਆਂ ਕੀ ਖੋਹਣ ਖੋਹਣਗੀਆਂ? ਮੈਨੂੰ ਤਾਂ ਧੌਂਕਲ ਵਾਲੇ ਦੀ ਰੁੰਨਣਾ ਏ। ਕੋਈ ਚਾਰਾ ਹੁੰਦਾ ਈ ਤਾਂ ਕਰ ਲੈ, ਨਹੀਂ ਤਾਂ ਫੇਰ ਰੋਵੇਂਗਾ ਪਿੱਛੋਂ ਪੱਟਾਂ ਨੂੰ ਹੱਥ ਮਾਰ ਕੇ। ਤੇ ਆਪਾਂ ਇੱਥੋਂ ਭੂਰੀ ਵਾਲੇ ਸਾਈਂ ਤੋਂ ਧਾਗਾ ਲੈ ਚੱਲਦੇ ਆਂ, ਤੂੰ ਤਕੜੀ ਹੋਵੇਂਗੀ ਤਾਂ ਧੌਂਕਲ ਸੁੱਖਣਾ ਲਾਹ ਆਵਾਂਗੇ।" ਕਹਿੰਦਾ ਹੋਇਆ ਰਾਮਾ ਭੂਰੀ ਵਾਲੇ ਦੇ ਤਕੀਏ ਵੱਲ ਹੋ ਤੁਰਿਆ। ਭੂਰੀ ਵਾਲੇ ਨੇ 1.25 ਰੁਪਈਆ ਲੈ ਕੇ ਧਾਗਾ ਦੇ ਦਿੱਤਾ। ਮੂੰਹੋਂ ਉਹ ਬਹੁਤਾ ਕਿਸੇ ਨਾਲ ਵੀ ਨਹੀਂ ਸੀ ਬੋਲਿਆ ਕਰਦਾ। ਵਧੇਰੇ ਇੱਕੋ ਵਾਕ ਉਹਦੇ ਮੂੰਹ ਚੜ੍ਹਿਆ ਹੋਇਆ ਸੀ, "ਦੁਆ ਫ਼ਕੀਰਾਂ, ਰਹਿਮ ਅੱਲਾਹ।" ਲਾਜੋ ਨੂੰ ਵੀ ਉਸਨੇ ਇਹਾ ਅਸੀਸ ਦਿੱਤੀ। "ਮੈਥੋਂ ਹੁਣ ਵਾਪਸ ਤੁਰ ਕੇ ਨਹੀਂਓਂ ਅੱਪੜਿਆ ਜਾਣਾ।" ਲਾਜੋ ਨੇ ਜਿਵੇਂ ਹੌਸਲਾ ਛੱਡ ਦਿੱਤਾ।
ਰਾਮੇ ਦੇ ਪਾ ਦੀ ਬੜੀ ਔਖੀ ਬਣੀ। ਲਾਜੋ ਨੂੰ ਤਕੀਏ 'ਚ ਬੈਠੀ ਛੱਡ ਕੇ ਉਹ ਅਨਾਜ ਦੀਆਂ ਆੜ੍ਹਤਾਂ ਵੱਲ ਵੇਖਣ ਚਲਾ ਗਿਆ। ਉਹਦੇ ਚੰਗੇ ਭਾਗਾਂ ਨੂੰ ਮੱਖਣ ਸਿੰਘ ਦੀ ਗੱਡ ਆਈ ਹੋਈ ਸੀ। ਉਹ ਕੁਝ ਅਗੇਤਰੀ ਸਰ੍ਹੋਂ ਵੇਚਣ ਆਇਆ ਸੀ। ਰਾਮੇ ਨੂੰ ਸਹਾਰਾ ਮਿਲ ਗਿਆ। ਪਿਛਲੇ ਪੈਰੀਂ ਉਹ ਤਕੀਏ ਵੱਲ ਉੱਠ ਨੱਠਾ। ਡਿੱਗਦੀ ਢਹਿੰਦੀ ਲਾਜੋ ਨੂੰ ਖਿੱਚ-ਧੂਹ ਕੇ ਉਹਨੇ ਗੱਡ 'ਤੇ ਲਿਆ ਸੁੱਟਿਆ। "ਪੈਂਚਣੀਏ, ਤੂੰ ਤਾਂ ਬਹੁਤੀ ਹੀ ਮਾੜੀ ਹੋਈ ਪਈ ਏਂ। ਸਗੋਂ ਮੁੰਡੇ ਜੰਮੇ ਤੋਂ ਘਿਓ ਬਹੁਤਾ ਖਾ ਬੈਠੀ ਏਂ।" ਮੱਖਣ ਸਿੰਘ ਦੇ ਬੋਲਣ ਢੰਗ ਵਿੱਚ ਹਮਦਰਦੀ ਦੇ ਨਾਲ ਹਾਸਾ ਵੀ ਮਿਲਿਆ ਹੋਇਆ ਸੀ। "ਘਿਓ ਖਾਣ ਵਾਲੀ ਹੁੰਦੀ ਤਾਂ ਮਰਦੀ ਕਿਉਂ?" ਲਾਜੋ ਦੀ ਥਾਂ ਰਾਮੇ ਨੇ ਉੱਤਰ ਦਿੱਤਾ। "ਹਾਹੋ, ਇਹਨੇ ਤਾਂ ਚਾਟੀਆਂ ਭਰ ਕੇ ਰੱਖੀਆਂ ਹੋਈਆਂ ਸਨ ਜੋ ਮੈਥੋਂ ਖਾਧੀਆਂ ਨਹੀਂ ਗਈਆਂ।" ਲਾਜੋ ਨੇ ਰਾਮੇ ਦਾ ਪੋਲ ਖੋਲ੍ਹ ਦਿੱਤਾ। "ਤੇ ਚਾਟੀ ਤੋਂ ਘੱਟ ਤੂੰ ਖਾਣਾ ਨਾ ਹੋਇਆ?" ਰਾਮੇ ਨੇ ਕੁਝ ਰੁੱਖੀ ਸੁਰ ਵਿੱਚ ਉੱਤਰ ਦਿੱਤਾ। "ਵੇਖਿਓ, ਆਪਸ ਵਿੱਚ ਈ ਨਾ ਲੜ ਪਿਓ, ਮੈਂ ਤਾਂ ਐਵੇਂ ਹਾਸੇ ਨਾਲ ਆਖਿਆ ਏ।" ਮੱਖਣ ਸਿੰਘ ਨੇ ਗੱਲਾਂ ਦਾ ਰੁਖ਼ ਵੇਖ ਕੇ ਉੱਥੇ ਹੀ ਭੋਗ ਪਾ ਦੇਣ ਦਾ ਚੰਗਾ ਸਮਝਿਆ। "ਸਰਦਾਰ, ਮੈਂ ਕੀ ਲੜਨਾ ਏ ਹੁਣ ਕਿਸੇ ਨਾਲ? ਅੱਗੇ ਈ ਬਥੇਰੀ ਬਦਨਾਮ ਹੋਈ ਹੋਈ ਆਂ। ਬੱਸ ਹੁਣ ਤਾਂ ਪੰਜਾਂ-ਦਸਾਂ ਦਿਨਾਂ ਦੀ ਪ੍ਰਾਹੁਣੀ ਆਂ।" ਲਾਜੋ ਨੇ ਢੱਠੇ ਹੋਏ ਦਿਲ ਨਾਲ ਕਿਹਾ। "ਓ ਛੱਡ ਠਾਂ, ਕਮਲੀ ਨਾ ਹੋਵੇਂ ਤਾਂ ਦੋ ਦਿਨਾਂ ਦੇ ਤਾਪ ਨਾਲ ਈ ਦਿਲ ਛੱਡੀ ਬੈਠੀ ਏਂ। ਅੱਗੇ ਭਲਾ ਕਿਸੇ ਨੂੰ ਕਦੇ ਔਰ-ਸੌਰ ਹੋਈ ਏ?" ਮੱਖਣ ਸਿੰਘ ਨੇ ਕੋਲੋਂ ਹੌਸਲਾ ਦਿੱਤਾ। "ਸਰਦਾਰ, ਇਹ ਤਾਂ ਜਿੱਦਣ ਦਾ ਕਾਕਾ ਹੋਇਆ ਏ, ਓਦਣ ਦੀ ਪਈ ਮਰਦੀ ਏ। ਬੱਸ ਇੱਕੋ ਰੱਟ ਲਾਈ ਹੋਈ ਸੂ, ਅਖੇ ਮੈਨੂੰ ਧੌਂਕਲ ਵਾਲੇ ਦੀ ਰੁੰਨ੍ਹਣਾ ਏ, ਮੈਂ ਨਹੀਂ ਬਚਣਾ।" ਕੋਲੇ ਰਾਮੇ ਨੇ ਸ਼ਿਕਾਇਤ ਵਜੋਂ ਕਿਹਾ। "ਮੇਰੀ ਗੱਲ 'ਤੇ ਧਈਆ ਨਹੀਂ ਨਾ ਆਉਂਦਾ ਤੈਨੂੰ, ਤੇ ਜ਼ੋਰ ਲਾ ਕੇ ਬਚਾ ਲੈ ਖਾਂ।" ਲਾਜੋ ਨੂੰ ਜਿਵੇਂ ਆਪਣੀ ਮੌਤ ਉੱਤੇ ਯਕੀਨ ਹੋ ਗਿਆ ਸੀ। ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਤਿੰਨੋਂ ਪਿੰਡ ਜਾ ਪੁੱਜੇ। ਰਾਮੇ ਕੇ ਬੂਹੇ ਅੱਗੇ ਗੱਡ ਖਿਲਾਰ ਕੇ ਮੱਖਣ ਸਿੰਘ ਨੇ ਉਹਨਾਂ ਨੂੰ ਉਤਾਰ ਦਿੱਤਾ। ਰਾਮਾ ਬਥੇਰਾ ਓੜ-ਪੋੜ ਕਰ ਥੱਕਿਆ, ਪਰ ਲਾਜੋ ਪੈਰੋਂ-ਪੈਰ ਨਿੱਘਰਦੀ ਹੀ ਗਈ। "ਮੈਂ ਆਖਿਆ, ਮੈਂ ਨਹੀਂਓਂ ਬਚਣਾ, ਕੋਈ ਲੱਗਦੀ ਊ ਤਾਂ ਵਾਹ ਲਾ ਲੈ।" ਲਾਜੋ ਨੇ ਨਿਰਾਸ਼ਤਾ ਭਰੀ ਸੁਰ ਵਿੱਚ ਕਿਹਾ। "ਦਵਾਈ ਤਾਂ ਤੂੰ ਦਿਲ ਨਾਲ ਖਾਂਦੀ ਨਹੀਂ ਤੇ ਬਚਣਾ ਕੀ ਹੋਇਆ?" ਰਾਮੇ ਨੇ ਕੁਝ ਨਿਹੋਰੇ ਨਾਲ ਕਿਹਾ। ਉਹ ਦੁੱਧ ਤੱਤਾ ਕਰਨ ਵਾਸਤੇ ਚੁੱਲ੍ਹੇ ਵਿੱਚ ਅੱਗ ਬਾਲ ਰਿਹਾ ਸੀ। "ਲੈ ਬੇਬੇ ਗੁਲਾਬੀਏ, ਚੌਥੇ ਦਿਨ ਦੀ ਇਹਨੇ ਇੱਕੋ ਰਿਹਾੜ ਫੜੀ ਹੋਈ ਏ, ਅਖੇ ਕਿਤੋਂ ਪੁੱਛਣਾ ਪੁਆ ਵੇਖ, ਮੈਨੂੰ ਕੁਛ ਚੰਬੜਿਆ ਹੋਇਆ ਏ।" ਰਾਮੇ ਨੇ ਕੋਲ ਬੈਠੀ ਬਿਰਧ ਗੁਲਾਬੀ ਅੱਗੇ ਸ਼ਿਕਾਇਤ ਲਾਈ। "ਰਾਮਿਆ, ਕੋਈ ਡਰ ਨਹੀਂ, ਉਹ ਜਾਣੇ, ਇਹਦੇ ਦਿਲ ਦਾ ਭਰਮ ਤਾਂ ਨਿਕਲ ਜਾਏਗਾ ਨਾ। ਤੂੰ ਇੱਕ ਵਾਰ ਕਿਸੇ ਚੰਗੇ ਜਿਹੇ ਸਿਆਣੇ ਤੋਂ ਪੁੱਛਣਾ ਪੁਆ ਵੇਖ।" ਲਾਜੋ ਦਾ ਦਿਲ ਰੱਖਣ ਵਾਸਤੇ ਗੁਲਾਬੀ ਨੇ ਵੀ ਕੋਲੋਂ ਹਾਮੀ ਭਰ ਦਿੱਤੀ। "ਇਹਦਾ ਤਾਂ ਬੇਬੇ ਕਿਤੇ ਯਕੀਨ ਈ ਨਹੀਂ ਖਲੋਂਦਾ, ਨਹੀਂ ਤਾਂ ਤੂੰ ਈ ਦੱਸ, ਆਪਣੇ ਲਾਗੇ-ਛਾਗੇ ਭੂਰੀ ਵਾਲੇ ਸਾਈਂ ਨਾਲੋਂ ਕਿਹੜਾ ਸਿਆਣਾ ਈ? ਓਦਣ 1.25 ਰੁਪਈਆ ਭਰ ਕੇ ਉੱਥੋਂ ਵੀ ਧਾਗਾ ਕਰਾ ਕੇ ਲਿਆਂਦਾ ਏ। ਚੁੱਲ੍ਹੇ 'ਚ ਘੱਤ ਵੇ ਉਸ ਧਾਗੇ ਨੂੰ।" ਰਾਮੇ ਦੀ ਗੱਲ ਟੋਕ ਕੇ ਲਾਜੋ ਵਿੱਚੋਂ ਹੀ ਬੋਲ ਉੱਠੀ, "ਆਹ ਲੈ ਫੜ।" ਉਹਨੇ ਗਲ ਵਿੱਚੋਂ ਧਾਗਾ ਤੋੜ ਕੇ ਰਾਮੇ ਦੇ ਪੈਰਾਂ ਵਿੱਚ ਵਗਾਹ ਮਾਰਿਆ। ਉਸ ਵੇਲੇ ਲਾਜੋ ਦੀਆਂ ਅੱਖਾਂ ਵਿੱਚੋਂ ਕ੍ਰੋਧ ਨਾਲ ਲੰਬਾਂ ਨਿਕਲ ਰਹੀਆਂ ਸਨ। "ਜਿਹਨੂੰ ਲੱਗੀ ਹੁੰਦੀ ਏ, ਉਸੇ ਨੂੰ ਪਤਾ ਹੁੰਦਾ ਏ। ਇਹਦੇ ਭਾਣੇ ਤਾਂ ਮੈਂ ਪਖੰਡ ਕਰਦੀ ਆਂ।
ਠੰਡੀ ਹੋ ਲਾਜੋ, ਜਿਵੇਂ ਆਖੇਂਗੀ ਓਵੇਂ ਕਰੇਗਾ ਉਹ। ਲੈ, ਕਾਕਾ ਰੋ ਪਿਆ ਈ, ਤੂੰ ਉਹਨੂੰ ਫੜ।" ਗੁਲਾਬੀ ਨੇ ਧੀਰਜ ਦਿੰਦਿਆਂ ਕਿਹਾ। "ਬੇਬੇ, ਮੈਂ ਭਲਾ ਕੀ ਆਖਿਆ ਏ, ਇਹ ਤਾਂ ਐਵੇਂ ਵਿਹਾਰੀ ਗੱਲਾਂ ਤੋਂ ਭੜਕ ਉੱਠਦੀ ਏ।" ਰਾਮੇ ਨੇ ਚੁੱਲ੍ਹੇ ਅੱਗੋਂ ਉੱਠਦਿਆਂ ਕਿਹਾ। "ਮੈਂ ਭੂਤਨੀ ਜੋ ਹੋਈ, ਨਾ ਬੁਲਾਇਆ ਕਰ ਛਿੱਟ ਨੂੰ।" ਲਾਜੋ ਵਧੇਰੇ ਤੇਜ਼ ਹੋ ਗਈ। "ਲੈ ਤੂੰ ਮੁੰਡੇ ਨੂੰ ਤਾਂ ਫੜ।" ਗੁਲਾਬੀ ਨੇ ਚੇਤੂ ਨੂੰ ਲੀੜੇ ਵਿੱਚ ਵਲ੍ਹੇਟ ਕੇ ਲਾਜੋ ਵੱਲ ਕੀਤਾ। "ਓਸੇ ਨੂੰ ਫੜਾ ਦੇ ਜੀਹਦਾ ਹੈਗਾ ਏ।" ਲਾਜੋ ਨੇ ਪੁੱਠਾ ਹੱਥ ਦਿੰਦਿਆਂ ਕਿਹਾ। "ਮੇਰਾ ਤਾਂ ਇਹ ਕੜਮਾ ਵਹੀ ਬਣ ਕੇ ਆਇਆ ਏ। ਜਿੱਦਣ ਦਾ ਜੰਮਿਆ ਏ, ਮੈਂ ਮੰਜੇ ਤੋਂ ਨਹੀਂ ਉੱਠੀ।" "ਏਸ ਰੱਬ ਦੇ ਜੀਅ ਦਾ ਕੀ ਦੋਸ਼, ਇਹ ਤਾਂ ਕਰਮਾਂ ਦਾ ਫਲ ਹੁੰਦਾ ਏ।" ਗੁਲਾਬੀ ਨੇ ਚੇਤੂ ਨੂੰ ਹੱਥਾਂ 'ਤੇ ਭੜਕਾਉਂਦਿਆਂ ਕਿਹਾ। ਗੁਲਾਬੀ ਰਾਮੇ ਦੇ ਗੁਆਂਢੀ ਧਰਮ ਸਿੰਘ ਰਾਮਗੜ੍ਹੀਏ ਦੇ ਘਰੋਂ ਸੀ। ਦੋਹਾਂ ਘਰਾਂ ਦੇ ਬੂਹੇ ਨਾਲੋਂ-ਨਾਲ ਸਨ। ਗੁਲਾਬੀ ਕੰਮ-ਧੰਦੇ ਤੋਂ ਵਿਹਲੀ ਹੋ ਕੇ ਲਾਜੋ ਦੀ ਸੁਰਤ ਨੂੰ ਆ ਜਾਇਆ ਕਰਦੀ ਸੀ। ਦਿਨ ਚੋਖਾ ਚੜ੍ਹ ਆਇਆ ਸੀ। ਲਾਜੋ ਅਜੇ ਵੀ ਆਪਣੇ ਮੰਜੇ 'ਤੇ ਲੱਤਾਂ ਨਿਸਾਲ ਕੇ ਬੈਠੀ ਹੋਈ ਸੀ। ਉਹ ਕੱਲ੍ਹ ਦੀ ਹੀ ਰਾਮੇ ਨਾਲ ਨਾਰਾਜ਼ ਸੀ। ਗੁੱਸੇ ਦੀ ਮਾਰੀ ਨੇ ਉਹਨੇ ਦਵਾਈ ਵੀ ਨਹੀਂ ਸੀ ਖਾਧੀ। ਲਾਗੇ ਦੇ ਮੰਜੇ 'ਤੇ ਚੌਂ ਮਹੀਨਿਆਂ ਦਾ ਚੇਤੂ ਪਿਆ ਸੀ। ਮਾਂ ਦਾ ਦੁੱਧ ਪੂਰਾ ਨਾ ਮਿਲਣ ਕਰਕੇ ਵੀ ਉਹ ਹੱਡੀਆਂ ਦਾ ਪਿੰਜਰ ਹੀ ਜਾਪਦਾ ਸੀ। ਰਾਮਾ ਦੋਵੇਂ ਵੇਲੇ ਉਹਦੇ ਵਾਸਤੇ ਬੱਕਰੀਆਂ ਦਾ ਦੁੱਧ ਲਿਆਇਆ ਕਰਦਾ ਸੀ। ਰਾਤੀਂ ਉਹ ਵੀ ਨਹੀਂ ਸੀ ਲੱਭਾ। ਸਾਰੀ ਰਾਤ ਚੇਤੂ ਨੇ ਰੋ-ਰੋ ਕੇ ਕੱਟੀ ਸੀ। ਉਹਦੀਆਂ ਘੁੱਗਾਂ ਬਹਿ ਗਈਆਂ ਸਨ। ਉਹ ਥੱਕ-ਹੁੱਟ ਕੇ ਦੋ ਕੁ ਘੜੀਆਂ ਸੌਂ ਗਿਆ ਸੀ। ਗੁਲਾਬੀ ਚੇਤੂ ਵਾਲੇ ਮੰਜੇ ਦੀ ਪੈਂਦ 'ਤੇ ਬੈਠੀ ਸੀ। ਉਹ ਬੱਚੇ ਨੂੰ ਭੜਕਾ-ਭੜਕਾ ਕੇ ਬਥੇਰਾ ਵਰਾ ਰਹੀ, ਪਰ ਜਿਹਦੇ ਢਿੱਡ ਨੂੰ ਲੱਗੀ ਹੋਵੇ, ਉਹ ਚੁੱਪ ਕਿਵੇਂ ਹੋਵੇ? ਚੇਤੂ ਬੀਂਡੇ ਵਰਗੀ ਪਤਲੀ ਜਿਹੀ ਆਵਾਜ਼ ਵਿੱਚ ਇਕਸਾਰ ਹੁਆਂ-ਹੁਆਂ ਕਰੀ ਜਾ ਰਿਹਾ ਸੀ। "ਹੱਛਾ ਬੇਬੇ, ਪੁੱਛ ਸੂ, ਜਿੱਥੇ ਆਖੇਂ ਮੈਂ ਪੁੱਛਣਾ ਪੁਆ ਆਉਨਾਂ।" ਰਾਮੇ ਨੇ ਪਿੜ ਵਿੱਚ ਹਾਰ ਚੁੱਕੇ ਸਿਪਾਹੀ ਵਾਂਗ ਸਿਰ ਸੁੱਟ ਕੇ ਕਿਹਾ। "ਏਥੇ ਜੀਵਾਂ ਵੇਖਾਂ ਦੱਸ ਗਈ ਕੱਲ੍ਹ, ਰੋੜਕੋਟ ਕੋਈ ਸੱਯਦਾਣੀ ਪੁੱਛਣਾ ਦੇਂਦੀ ਏ ਹਰ ਜੁੰਮੇ ਰਾਤ।" ਲਾਜੋ ਨੇ ਗੁਲਾਬੀ ਵੱਲ ਮੂੰਹ ਕਰ ਕੇ ਕਿਹਾ। ਸੁਲ੍ਹਾ ਹੋ ਗਈ, ਗੱਲ ਪੱਕੀ ਹੋ ਗਈ। ਜੀਵਾਂ ਦਾਈ ਦੇ ਦੱਸੇ ਅਨੁਸਾਰ ਵੀਰਵਾਰ ਪਿਛਲੇ ਪਹਿਰ ਲਾਜੋ ਦੀ ਗਲ ਵਾਲੀ ਕਮੀਜ਼ ਲੈ ਕੇ ਰਾਮਾ ਸ਼ਹਿਰ ਨੂੰ ਤੁਰ ਪਿਆ। ਜੀਵਾਂ ਨੇ ਰਾਮੇ ਨੂੰ ਹੱਛੀ ਤਰ੍ਹਾਂ ਪੱਕੀ ਕਰ ਦਿੱਤੀ ਸੀ, "ਵੇਖੇਂ ਨਾ ਰਾਮਿਆ, ਸੱਯਦਾਣੀ ਹਜ਼ਰਤਾਂ ਦੀ ਔਲਾਦ ਅੱਲਾ ਦੇ ਨਾਂ ਵਾਲੀ ਏ। ਉਹ ਗਏ ਬੰਦੇ ਦੇ ਦਿਲ ਦੀ ਬੁੱਝ ਲੈਂਦੀ ਊ। ਨੀਵਾਂ ਹੋ ਕੇ ਜਾਈਂ, ਯਕੀਨ ਨਾਲ, ਕੋਈ ਚੰਗੀ ਮਾੜੀ ਨਾ ਸੋਚੀਂ ਦਿਲ ਵਿੱਚ। ਸਿਦਕ ਵਾਲਿਆਂ ਦੇ ਈ ਬੇੜੇ ਪਾਰ ਹੁੰਦੇ ਨੇ। ਪੈਸਿਆਂ ਦਾ ਲੋਭੀ ਨਾ ਬਣੀਂ, ਸਵਾ ਰੁਪਈਆ ਰੱਖੀਂ ਕਣ ਦਾ। ਬੰਦਿਆਂ ਤੋਂ ਪੈਸੇ ਬਣ ਜਾਂਦੇ ਨੇ, ਪਰ ਪੈਸਿਆਂ ਤੋਂ ਬੰਦੇ ਨਹੀਂਓਂ ਬਣਦੇ ਹੁੰਦੇ। ਤੇ ਇਹਦੀ ਕਮੀਜ਼ ਅਣਧੋਤੀ ਹੀ ਲਿਜਾਵੀਂ। ਕਮੀਜ਼ ਸੁੰਘ ਕੇ ਈ ਉਹ ਸਾਰੇ ਰੋਗਾਂ ਦਾ ਪਤਾ ਲਾ ਲੈਂਦੀ ਏ। ਅੱਲਾ ਜਿਨ੍ਹਾਂ ਮਿਹਨਤਾਂ ਕੀਤੀਆਂ ਨੇ, ਛਿਲੇ ਕੱਟੇ ਨੇ, ਉਹਨਾਂ ਤੋਂ ਕੀ ਭੁੱਲਾ ਏ। ਜੋ ਦਸਾਂ ਦਿਨਾਂ ਨੂੰ ਹੋਣਾ ਹੋਵੇ, ਉਹਨਾਂ ਨੂੰ ਅੱਜੇ ਪਤਾ ਲੱਗ ਜਾਂਦਾ ਏ। ਸਭ ਕਾਲੇ ਇਲਮ ਦੀ ਬਰਕਤ ਏ। ਤੇ ਹਾਂ ਸੱਚ, ਕਮੀਜ਼ ਦੇ ਪੱਲੇ ਮੁੱਠ ਕੁ ਕਣਕ ਦੇ ਦਾਣੇ ਬੰਨ੍ਹ ਲਿਜਾਈਂ। ਹਾਹੋ।"
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।